ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਜੀ ਜਵਾਰ ਦੀਆਂ ਰੋਟੀਆਂ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ। ਇੱਕ ਆਪਾਂ ਕੜਾਹੀ ਗੈਸ ਉੱਪਰ ਰੱਖ ਕੇ ਤੇ ਉਹਦੇ ਵਿੱਚ ਪਾਵਾਂਗੇ ਜੀ 2 ਕੱਪ ਪਾਣੀ, 1 ਚਮਚਾ ਰਿਫਾਈਂਡ ਆਇਲ ਤੇ 3 ਕੱਪ ਪਾਵਾਂਗੇ ਜੀ ਵੇਸਣ। ਉਸੇ ਕੱਪ ਨਾਲ ਹੀ ਪਾਵਾਂਗੇ ਜਿਸੇ ਕੱਪ ਨਾਲ ਆਪਾਂ ਪਾਣੀ ਨੂੰ ਮਿਣਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂ ਗਰਮ ਪਾਣੀ 'ਚ, ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਹਦਾ ਇਸ ਤਰੀਕੇ ਨਾਲ ਸਖਤ ਜਿਹਾ ਡੋ ਬਣਾ ਕੇ ਠੰਡਾ ਹੋਣ ਵਾਸਤੇ ਰੱਖਦਾ। ਠੰਡਾ ਹੋ ਜਾਏ ਤਾਂ ਇਸ ਚੰਗੇ ਤਰੀਕੇ ਨਾਲ ਮਲ ਕੇ ਇਹਨੂੰ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਗੈਸ ਉੱਤੇ ਤਵਾ ਰੱਖਾਂਗੇ ਤੇ ਇਹਨੂੰ ਆਪਾਂ ਵੇਲ ਕੇ ਤਿਆਰ ਕਰਾਂਗੇ। ਕੋਈ ਆਪਾਂ ਰੋਟੀ ਜਿਹੜੀ ਦੂਜੀ ਤਰੀਕੇ ਨਾਲ ਨਹੀਂ ਬਣਾਵਾਂਗੇ, ਆਪਾਂ ਇਹਨੂੰ ਵੇਲ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਲੈਣਾ ਤੇ ਹੁਣ ਆਪਾਂ ਵੇਲਣੇ ਦੇ ਨਾਲ ਵੇਲ ਲੈਣਾ ਹੈ। ਇਸ ਤਰੀਕੇ ਨਾਲ ਤੁਸੀਂ ਵੇਲ ਸਕਦੇ ਹੋ। ਜੇ ਥੋੜ੍ਹੀ ਜਿਹੀ ਸਾਈਡਾਂ ਤੋਂ ਫਟ ਜਾਵੇ ਤੇ ਤੁਸੀਂ ਇਹਨੂੰ ਕਿਨਾਰੇ ਜਿਹੜੇ ਉਹ ਸੈੱਟ ਕਰ ਲੈਣੇ ਨੇ ਇੰਝ ਹੱਥਾਂ ਦੀ ਮਦਦ ਦੇ ਨਾਲ। ਤੇ ਹੁਣ ਗੈਸ ਉੱਪਰ ਤਵਾ ਰੱਖਿਆ, ਉਹਦੇ ਉੱਤੇ ਥੋੜ੍ਹਾ ਜਿਹਾ ਘਿਓ ਲਾਵਾਂਗੇ ਤੇ ਰੋਟੀ ਨੂੰ ਪਾ ਲਵਾਂਗੇ। ਤੇ ਇੱਕ ਤੁਹਾਨੂੰ ਹੋਰ ਬਣਾ ਕੇ ਆਪਾਂ ਦੱਸਦੇ ਹਾਂ। ਤੇ ਇਹਨੂੰ ਇਸੇ ਤਰੀਕੇ ਨਾਲ ਪਲਟ ਲਵਾਂਗੇ ਤੇ ਦੋਵਾਂ ਸਾਈਡਾਂ 'ਤੇ ਘਿਓ ਲਾ ਕੇ ਤਿਆਰ ਕਰ ਲਵਾਂਗੇ, ਰੋਟੀ ਸੌਫਟ ਰਵੇਗੀ। ਤੇ ਹੁਣ ਆਪਾਂ ਜਿਹੜੀ ਇੱਕ ਰੋਟੀ ਤਿਆਰ ਕਰ ਲਈ, ਆਪਾਂ ਦੂਜੀ ਵੀ ਇਸੇ ਤਰੀਕੇ ਨਾਲ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਇੱਕ ਪੇੜਾ ਲਵਾਂਗੇ ਤੇ ਪੇੜੇ ਨੂੰ ਆਪਾਂ ਚਕਲੇ ਉੱਪਰ ਰੱਖ ਲਵਾਂਗੇ ਤੇ ਇਸ ਤਰੀਕੇ ਨਾਲ ਪ੍ਰੈਸ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਵੇਲਣੇ ਦੇ ਨਾਲ ਵੇਲਾਂਗੇ। ਤੇ ਮੈਂ ਕਣਕ ਦਾ ਆਟਾ ਲਿਆ ਹੋਇਆ, ਇਹਨੂੰ ਜਿਹੜਾ ਆਪਾਂ ਧੂੜਾ ਲਾਵਾਂਗੇ ਉਹ ਆਪਾਂ ਇਹਦਾ ਹੀ ਲਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਰੋਟੀ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੱਡੀ ਵੀ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ। ਤੇ ਜਵਾਰ ਦੀਆਂ ਰੋਟੀਆਂ ਸਾਡੀਆਂ ਗਰਮਾ ਗਰਮ ਬਣ ਕੇ ਤਿਆਰ ਹੋ ਚੁੱਕੀਆਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਤੇ ਹੁਣ ਆਪਾਂ ਸਰਵ ਕਰਦੇ ਹਾਂ। ਤੇ ਸਾਗ ਜਿਹੜਾ ਉਹ ਮੇਰੀ ਮੰਮੀ ਨੇ ਭੇਜਿਆ ਹੋਇਆ ਸੀਗਾ, ਤੇ ਉਹਦੇ ਮੈਂ ਤੁਹਾਡੇ ਨਾਲ ਜਵਾਰ ਦੀ ਰੋਟੀ ਦੀ ਬਣਾ ਕੇ ਰੈਸਪੀ ਸ਼ੇਅਰ ਕਰ ਦਿੱਤੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸਿੰਪਲ ਤੇ ਕਿੰਨੀ ਆਸਾਨ ਤਰੀਕੇ ਨਾਲ ਆਪਾਂ ਜਵਾਰ ਦੀ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀਗੀਆਂ। ਤੇ ਇਸ ਤਰੀਕੇ ਨਾਲ ਤੁਹਾਨੂੰ ਮੇਰਾ ਤਰੀਕਾ ਬਣਾਉਣ ਦਾ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੌਫਟ ਨੇ। ਬਹੁਤ ਸਿੰਪਲ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਈਆਂ ਆਪਾਂ ਰੋਟੀਆਂ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਬਹੁਤ ਹੀ ਟੇਸਟੀ ਲੱਗਦੀਆਂ ਨੇ ਸਾਗ ਦੇ ਨਾਲ ਤਾਂ।